ਅੱਜ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿੱਤੇ ਗਏ ਨੇ, ਜਿਹਦੇ 'ਚ ਲਿਖਿਆ ਦੋ ਇਤਿਹਾਸਕ ਦਿਹਾੜੇ, ਦੋ ਮਹਾਨ ਵਿਰਾਸਤਾਂ। ਆਪਣੇ ਸੁਝਾਅ ਭੇਜੋ ਤੇ ਦੱਸੋ ਕਿ ਪੰਜਾਬ ਸਰਕਾਰ ਇਹਨਾਂ ਪਾਵਨ ਦਿਹਾੜਿਆਂ ਨੂੰ ਵਿਸ਼ਾਲ ਰੂਪ ਵਿੱਚ ਕਿਸ ਤਰ੍ਹਾਂ ਮਨਾਵੇ। ਪਹਿਲਾ ਇਤਿਹਾਸਕ ਦਿਹਾੜਾ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਔਰ ਦੂਜਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ 450ਵਾਂ ਸਥਾਪਨਾ ਦਿਵਸ। ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਅਪੀਲ ਵੀ ਕੀਤੀ ਹੈ ਕਿ ਪੰਜਾਬ ਦਾ ਇਤਿਹਾਸ ਸਿਰਫ ਕਿਤਾਬਾਂ ਵਿੱਚ ਹੀ ਨਹੀਂ, ਸਾਡੇ ਦਿਲਾਂ ਵਿੱਚ ਵੱਸਦਾ। ਇਹ ਦੋ ਤਰੀਕਾਂ ਸਿਰਫ ਦਿਨ ਹੀ ਨਹੀਂ, ਸਾਡੀ ਪਹਿਚਾਣ ਹਨ। ਆਓ ਮਿਲ ਕੇ ਕੁਝ ਅਜਿਹਾ ਕਰੀਏ ਕਿ ਦੁਨੀਆ ਤੱਕ ਪੰਜਾਬ ਦੀ ਗੂੰਜ ਪਹੁੰਚੇ। ਇਸ ਮਸਲੇ ਦੇ ਵਿੱਚ ਹੀ ਅੱਜ ਅਸੀਂ ਗੱਲਬਾਤ ਕਰਾਂਗੇ ਕਿ ਕੀ ਪੰਜਾਬ ਸਰਕਾਰ ਜਿਹੜੀ ਸਮੇਂ ਦੀ ਹਕੂਮਤ ਹੁੰਦੀ ਆ, ਇਸ ਤੋਂ ਪਹਿਲਾਂ ਵੀ ਕਦੀ ਸ਼ਤਾਬਦੀਆਂ, ਦਿਹਾੜੇ, ਮਹਾਨ ਵਿਰਾਸਤਾਂ ਮਨਾਈਆਂ ਗਈਆਂ ਨੇ? ਜੇ ਮਨਾਈਆਂ ਤੇ ਕਿਹੋ ਜਿਹੀਆਂ ਮਨਾਈਆਂ ਗਈਆਂ? ਤੇ ਮੌਜੂਦਾ ਸਰਕਾਰ ਵੱਲੋਂ ਇਹ ਦੋ ਇਤਿਹਾਸਕ ਦਿਹਾੜੇ, ਦੋ ਮਹਾਨ ਵਿਰਾਸਤਾਂ ਨੂੰ ਮਨਾਉਣ ਪਿੱਛੇ ਸਰਕਾਰ ਦੇ ਮਾਇਨੇ ਕੀ ਨੇ? ਪੰਜਾਬ ਦੇ ਸਿੱਖ ਮਸਲੇ ਹੋਣ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਸਲੇ ਹੋਣ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਕੁਝ ਅਜਿਹੇ ਵਿਵਾਦ ਹੋਣ, ਪਰ ਹਮੇਸ਼ਾ ਹੀ ਸਿੱਖ ਸਿਆਸਤ ਨੂੰ ਚੰਗੀ ਤਰ੍ਹਾਂ ਸਮਝਦੇ ਨੇ ਤੇ ਦੁਨੀਆ ਭਰ ਅੱਗੇ ਪੇਸ਼ ਵੀ ਕਰਦੇ ਨੇ। ਨਾਮੀ ਪੱਤਰਕਾਰ ਵੀ ਨੇ ਤੇ ਇਤਿਹਾਸ ਨੂੰ ਚੰਗੀ ਤਰ੍ਹਾਂ ਜਾਣੂ ਵੀ ਨੇ। ਤਲਵਿੰਦਰ ਸਿੰਘ ਬੁੱਟਰ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬੁੱਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਸਿੱਧੂ ਭੁੱਲਰ ਸਾਹਿਬ।
ਬੁੱਟਰ ਸਾਹਿਬ, ਜਿਹੜੀ ਹੈ ਪੰਜਾਬ ਸਰਕਾਰ ਦੀ ਲਾਜ਼ਮੀ ਤੌਰ ਤੇ ਤੁਸੀਂ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇਖੇ ਨੇ ਔਰ ਪਿਛਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਤੁਸੀਂ ਸਲਾਹਕਾਰ ਵੀ ਰਹਿ ਚੁੱਕੇ ਹੋ, ਤੇ ਕੀ ਇਸ ਤੋਂ ਪਹਿਲਾਂ ਵੀ ਜਿਹੜੀਆਂ ਸਮੇਂ-ਸਮੇਂ ਦੀਆਂ ਸੂਬਾ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਇਤਿਹਾਸਕ ਦਿਹਾੜੇ ਜਾਂ ਸ਼ਤਾਬਦੀਆਂ ਜਾਂ ਵਿਰਾਸਤਾਂ ਮਨਾਈਆਂ ਹੋਣ, ਜਾਂ ਮੌਜੂਦਾ ਸਰਕਾਰ ਵੱਲੋਂ ਹੀ ਹੰਭਲਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ ਭੁੱਲਰ ਸਾਹਿਬ, ਜਿਹੜਾ ਸ਼ਤਾਬਦੀਆਂ ਦੀ ਜੇ ਗੱਲ ਕਰੀਏ ਤੇ ਪਹਿਲਾਂ ਤੇ ਤਕਰੀਬਨ ਤਕਰੀਬਨ 19ਵੀਂ ਸਦੀ ਤੱਕ ਸਿੱਖ ਜਿਹੜੇ ਆ ਉਹ ਸੰਘਰਸ਼ ਦੀ ਸਥਿਤੀ 'ਚ ਰਹੇ ਆ।
ਜੀ।
ਤੇ ਆਜ਼ਾਦੀ ਤੋਂ ਬਾਅਦ ਜਿਹੜੀ ਸ਼ਤਾਬਦੀਆਂ ਮਨਾਉਣ ਦਾ ਜਿਹੜਾ ਸਿਲਸਿਲਾ ਸ਼ੁਰੂ ਹੋਇਆ, ਮੇਨ ਰੂਪ ਦੇ ਵਿੱਚ ਸ਼ਤਾਬਦੀਆਂ ਮਨਾਉਣ ਦਾ ਮਨੋਰਥ ਹੁੰਦਾ ਕਿ ਸਾਡੇ ਗੁਰੂ ਸਾਹਿਬਾਨ, ਉਹਨਾਂ ਦੀਆਂ ਸਿੱਖਿਆਵਾਂ, ਉਹਨਾਂ ਦੇ ਜੀਵਨ ਤੇ ਉਹਨਾਂ ਦੇ ਦਰਸਾਏ ਮਾਰਗ ਦੇ ਉੱਤੇ ਚੱਲਣ ਲਈ ਨਵੀਆਂ ਪੀੜ੍ਹੀਆਂ ਦੇ ਵਿੱਚ ਪ੍ਰੇਰਨਾ ਪੈਦਾ ਕਰਨੀ ਔਰ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਆ ਉਹਨਾਂ ਨੂੰ ਨਵੇਂ ਪ੍ਰਸੰਗ ਦੇ ਵਿੱਚ ਦੁਨੀਆ ਦੇ ਸਾਹਮਣੇ ਰੱਖਣਾ।
ਜੀ।
ਠੀਕ। ਇਸ ਤੋਂ ਬਾਅਦ ਪਹਿਲੀ ਵਾਰ ਜਿਹੜੀ ਸ਼ਤਾਬਦੀ ਮਨਾਈ ਗਈ ਆ ਉਹ 1969 ਦੇ ਵਿੱਚ ਜਸਟਿਸ ਗੁਰਨਾਮ ਸਿੰਘ ਹੋਰਾਂ ਦੀ ਸਰਕਾਰ ਸੀਗੀ। ਤੇ ਉਦੋਂ ਗੁਰੂ ਨਾਨਕ ਦੇਵ ਜੀ ਦਾ 500 ਸਾਲਾ ਜਿਹੜਾ ਪ੍ਰਕਾਸ਼ ਪੁਰਬ ਆ ਉਹ ਮਨਾਇਆ ਗਿਆ ਸੀਗਾ।
ਜੀ। ਜੀ।
ਉਸ ਦੌਰਾਨ ਪੰਜਾਬ ਸਰਕਾਰ ਨੇ ਜਿਹੜੇ ਇਤਿਹਾਸਕ ਕਾਰਜ ਕੀਤੇ ਆ ਉਹਨਾਂ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਸਥਾਪਨਾ, ਇਸ ਤੋਂ ਇਲਾਵਾ 38 ਪੰਜਾਬ ਭਰ ਦੇ ਵਿੱਚ ਗੁਰੂ ਨਾਨਕ ਕਾਲਜ ਜਿਹੜੇ ਸਰਕਾਰੀ ਖੁੱਲ੍ਹੇ ਆ, ਜਿਹੜੇ ਅੱਜ ਅਸੀਂ ਗੁਰੂ ਨਾਨਕ ਕਾਲਜ ਵੱਖ-ਵੱਖ ਸ਼ਹਿਰਾਂ ਵਿੱਚ ਵੇਖਦੇ ਹਾਂ, ਉਹ ਉਸ ਵੇਲੇ 1969 'ਚ ਖੋਲ੍ਹੇ ਗਏ ਗੁਰੂ ਨਾਨਕ ਦੇਵ ਜੀ ਦੇ 500 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ।
ਜੀ। ਜੀ। ਜੀ।
ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ 300 ਸਾਲਾ ਸ਼ਹੀਦੀ ਪੁਰਬ 1975 ਚ ਮਨਾਇਆ ਗਿਆ। ਉਸ ਵੇਲੇ ਜੇ ਦੇਸ਼ ਦੇ ਵਿੱਚ ਇੱਕ ਬੜੀ ਵੱਡੀ ਜਿਹੜੀ ਉਥਲ ਪੁਥਲ ਚੱਲ ਰਹੀ ਸੀਗੀ, ਜਿਵੇਂ ਐਮਰਜੈਂਸੀ ਲੱਗੀ ਹੋਈ ਸੀ।
ਜੀ। ਜੀ।
ਉਦੋਂ ਅਕਾਲੀ ਲੀਡਰਸ਼ਿਪ ਸਾਰੀ ਜਿਹੜੀ ਐਮਰਜੈਂਸੀ ਦੇ ਕਾਰਨ ਜੇਲ੍ਹਾਂ ਦੇ ਵਿੱਚ ਸੀ, ਐਮਰਜੈਂਸੀ ਦਾ ਵਿਰੋਧ ਕਰਨ ਕਰਕੇ, ਤੇ ਉਸ ਵੇਲੇ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਹੜੇ ਸੀਗੇ, ਉਹਨਾਂ ਨੇ ਪੰਜਾਬ ਭਰ ਦੇ ਵਿੱਚ ਜਿਹੜੇ 38 ਜਿਹੜੇ ਜਲੂਸ ਕੱਢੇ ਸੀ, ਜਿਹਨੂੰ ਆਪਾਂ ਨਗਰ ਕੀਰਤਨ ਕਹਿੰਦੇ ਆ।
ਜੀ। ਜੀ।
ਉਹਦਾ ਵਿੱਚ ਜਿਹੜਾ ਸਭ ਤੋਂ ਅਖੀਰਲਾ ਨਗਰ ਕੀਰਤਨ ਆ, ਉਹ ਅਨੰਦਪੁਰ ਸਾਹਿਬ ਤੋਂ ਦਿੱਲੀ ਗਿਆ ਸੀਗੇ, ਤੇ ਜਿੱਥੇ ਲੱਖਾਂ ਦੀ ਗਿਣਤੀ ਵਿੱਚ ਸੰਗਤ ਜਿਹੜੀ ਉੱਥੇ ਇਕੱਤਰ ਹੋਈ ਸੀ। ਜਦੋਂ ਉੱਥੇ ਮੁੱਖ ਸਮਾਗਮ ਕੀਤਾ ਗਿਆ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਪੁਰਬ ਦਾ, ਤੇ ਉਸ ਵੇਲੇ ਉਸ ਸਮਾਗਮ ਦੇ ਵਿੱਚ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਤੇ ਜਿਹੜੇ ਬਾਅਦ ਵਿੱਚ ਰਾਸ਼ਟਰਪਤੀ ਬਣੇ ਗਿਆਨੀ ਜੈਲ ਸਿੰਘ, ਉਸ ਵੇਲੇ ਰਾਸ਼ਟਰਪਤੀ ਨਹੀਂ ਸੀਗੇ, ਉਹ ਵੀ ਉੱਥੇ ਜਿਹੜਾ ਉਹ ਸਮਾਗਮ ਦੇ ਵਿੱਚ ਸ਼ਾਮਲ ਹੋਏ ਤੇ ਉੱਥੇ ਜਿਹੜਾ ਬੜੇ ਵੱਡੇ ਪੱਧਰ ਤੇ ਮਨਾਇਆ ਗਿਆ ਸਮਾਗਮ।
ਜੀ। ਜੀ। ਜੀ।
ਉਸ ਤੋਂ ਬਾਅਦ ਲੰਮਾ ਸਮਾਂ ਫੇਰ ਪੰਜਾਬ ਦੇ ਵਿੱਚ ਅਸ਼ਾਂਤ ਮਾਹੌਲ ਰਿਹਾ ਤੇ ਇਹ ਕਾਫੀ ਜਿਹੜਾ ਉਹ ਕ੍ਰੀਏਟਿਵ ਕੰਮ ਨਹੀਂ ਹੋ ਸਕਿਆ। ਤੇ ਪਹਿਲੀ ਉਸ ਤੋਂ ਬਾਅਦ ਜਿਹੜਾ 1999 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਦੌਰਾਨ ਜਿਹੜੀ ਪਹਿਲੀ ਜਿਹੜੀ ਸਾਡੇ ਇਤਿਹਾਸ ਦੀ ਸਭ ਤੋਂ ਜਾਹੋ ਜਲਾਲ ਵਾਲੀ ਸ਼ਤਾਬਦੀ, ਉਹ 1999 ਦੇ ਵਿੱਚ ਖਾਲਸਾ ਸਾਜਨਾ ਦੀ ਤ੍ਰੈ ਸ਼ਤਾਬਦੀ ਮਨਾਈ ਗਈ ਅਨੰਦਪੁਰ ਸਾਹਿਬ, ਜਿਸ ਦੌਰਾਨ ਕੇਂਦਰ ਦੇ ਵਿੱਚ ਅਕਾਲੀ ਦਲ ਦੀ ਭਾਈਵਾਲ ਅਟਲ ਬਿਹਾਰੀ ਵਾਜਪਾਈ ਹੋਰਾਂ ਦੀ NDA ਸਰਕਾਰ ਸੀਗੀ ਤੇ ਪੰਜਾਬ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ।
ਜੀ।
ਉਸ ਵੇਲੇ ਉਹਨਾਂ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਕਾਇਆ ਕਲਪ ਕਰ ਦਿੱਤੀ। ਕਰੋੜਾਂ ਰੁਪਈਏ ਜਿਹੜੇ ਆ ਉਹ ਪੰਜਾਬ ਅਨੰਦਪੁਰ ਸਾਹਿਬ ਦੀ ਜਿਹੜੀ ਡਿਵੈਲਪਮੈਂਟ ਲਈ ਲਿਆਂਦੇ, ਜਿਨ੍ਹਾਂ ਦੇ ਵਿੱਚ ਮੁੱਖ ਰੂਪ ਦੇ ਵਿੱਚ 300 ਕਰੋੜ ਤੋਂ ਵੱਧ ਰੁਪਏ ਦੇ ਨਾਲ ਜਿਹੜਾ ਵਿਰਾਸਤ ਖਾਲਸਾ ਜਿਹੜਾ 8ਵੇਂ ਅਜੂਬੇ ਦੇ ਰੂਪ ਦੇ ਵਿੱਚ ਬਣਿਆ। ਇਸ ਤੋਂ ਇਲਾਵਾ ਦਸ਼ਮੇਸ਼ ਮਾਰਸ਼ਲ ਆਰਟ ਅਕੈਡਮੀ ਬਣਾਈ ਤੇ ਹੋਰ ਬੇਅੰਤ ਜਿਹੜੇ ਕਾਰਜ ਅਨੰਦਪੁਰ ਸਾਹਿਬ ਦੇ ਡਿਵੈਲਪਮੈਂਟ ਦੇ ਹੋਏ ਆ, ਤੇ ਉਹ 1999 ਦੇ ਵਿੱਚ ਹੋਏ।
ਜੀ।
ਫਿਰ 2004 ਦੇ ਵਿੱਚ ਜਿਹੜੀ ਵੱਡੀ ਸ਼ਤਾਬਦੀ ਮਨਾਈ ਗਈ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਜਿਹੜਾ ਉਹ 400 ਸਾਲਾ ਪਹਿਲਾ ਪ੍ਰਕਾਸ਼ ਪੁਰਬ ਮਨਾਇਆ ਗਿਆ ਅੰਮ੍ਰਿਤਸਰ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਵੀ 1 ਸਤੰਬਰ 2004 ਨੂੰ ਅੰਮ੍ਰਿਤਸਰ ਆਏ ਤੇ ਉਸ ਵੇਲੇ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਸੀਗੀ ਤੇ ਉਸ ਵੇਲੇ ਵੀ ਉਹਨਾਂ ਨੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਕਰੋੜਾਂ ਰੁਪਏ ਕੇਂਦਰ ਸਰਕਾਰ ਨੇ ਵੀ ਦਿੱਤੇ ਤੇ ਪੰਜਾਬ ਸਰਕਾਰ ਨੇ ਵੀ।
ਜੀ।
ਉਹ ਜਿਹੜਾ ਐਲੀਵੇਟਿਡ ਰੋਡ ਆ ਜਿਹੜਾ ਅੰਮ੍ਰਿਤਸਰ ਜਿਹੜਾ ਅੱਜ, ਉਹ ਵੀ ਜਿਹੜਾ ਉਸ ਵੇਲੇ ਦੀ ਜਿਹੜੀ ਆ ਉਹ ਦੇਣ ਆ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ।
ਜੀ।
ਫਿਰ 2005 ਦੇ ਵਿੱਚ ਤਰਨਤਾਰਨ ਵਿੱਚ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਸ਼ਤਾਬਦੀ ਮਨਾਈ ਗਈ।
ਜੀ।
400 ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਗਈ ਗੁਰੂ ਅਰਜਨ ਦੇਵ ਜੀ ਦੀ 2005 ਦੇ ਵਿੱਚ।
ਜੀ।
ਉਦੋਂ ਤਰਨਤਾਰਨ ਜਿਹੜਾ ਆ ਉਹਨੂੰ ਜ਼ਿਲ੍ਹਾ ਐਲਾਨਿਆ ਗਿਆ ਕੈਪਟਨ ਅਮਰਿੰਦਰ ਸਿੰਘ ਵੱਲੋਂ।
ਜੀ।
ਤੇ ਉਹਨਾਂ ਨੇ ਫਿਰ ਤਰਨਤਾਰਨ ਦੀ ਜਿਹੜੀ ਆ ਉਹਦੀ ਡਿਵੈਲਪਮੈਂਟ ਕਰਾਈ, ਉੱਥੇ ਮੁੱਖ ਸਮਾਗਮ ਹੋਏ। ਪੰਜਾਬ ਸਰਕਾਰ ਨੇ ਵੱਖਰਾ ਸਮਾਗਮ ਕੀਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਖਰਾ ਕੀਤਾ। ਸੋ ਸਮੇਂ ਸਮੇਂ ਤੇ ਜਿਵੇਂ ਕਿ 2010 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ 300 ਸਾਲਾ ਸਰਹੰਦ ਫਤਿਹ ਦਿਵਸ, 2015 ਦੇ ਵਿੱਚ ਅਨੰਦਪੁਰ ਸਾਹਿਬ ਦਾ 350 ਸਾਲਾ ਸਥਾਪਨਾ ਦਿਵਸ, 2016 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ 300 ਸਾਲਾ ਸ਼ਹੀਦੀ ਦਿਵਸ, 2017 ਦੇ ਵਿੱਚ ਜਿਹੜਾ ਬਿਹਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ 350 ਸਾਲਾ ਪ੍ਰਕਾਸ਼ ਪੁਰਬ ਮਨਾਇਆ ਗਿਆ, ਜਿਹੜਾ ਕਿ ਬੜਾ ਮਿਸਾਲੀ ਰਿਹਾ।
ਜੀ।
ਨਿਤਿਸ਼ ਕੁਮਾਰ ਬਿਹਾਰ ਦੇ ਮੁੱਖ ਮੰਤਰੀ ਨੇ ਬੜੇ ਮਿਸਾਲੀ ਤੌਰ ਤੇ ਉੱਥੇ ਪ੍ਰਬੰਧ ਕਰਕੇ ਸੰਗਤਾਂ ਦੀ ਜਿਹੜੀ ਹੈ ਪੰਜਾਬ ਦੀ ਸਿੱਖ ਸੰਗਤ, ਵਿਸ਼ਵ ਭਰ ਦੀ ਸਿੱਖ ਸੰਗਤ ਦੀ ਜਿਹੜੀ ਆ ਉਹ ਖੁਸ਼ੀ ਪ੍ਰਾਪਤ ਕੀਤੀ।
ਜੀ।
ਤੇ ਫਿਰ ਉਸ ਤੋਂ ਬਾਅਦ ਜਿਹੜਾ 2021 ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਵੀ 400 ਸਾਲਾ ਪ੍ਰਕਾਸ਼ ਪੁਰਬ ਮਨਾਇਆ ਗਿਆ।
ਜੀ।
ਤੇ 2000 ਜਿਹੜਾ 24 ਦੇ ਵਿੱਚ ਸੁਲਤਾਨਪੁਰ ਲੋਧੀ ਦੇ ਵਿੱਚ, ਮਾਫ ਕਰਨਾ, ਗੋਇੰਦਵਾਲ ਸਾਹਿਬ ਜਿਹੜਾ 2024 ਦੇ ਵਿੱਚ ਮਨਾਇਆ ਗਿਆ ਗੁਰੂ ਅਮਰਦਾਸ ਜੀ ਦਾ ਜਿਹੜਾ ਉਹ 350 550 ਸਾਲਾ ਜਿਹੜਾ ਉਹਨਾਂ ਦਾ ਸੀਗਾ ਜੋਤੀ ਜੋਤ ਦਿਵਸ ਤੇ ਗੁਰੂ ਰਾਮਦਾਸ ਜੀ ਦਾ ਜਿਹੜਾ ਆਪਣਾ ਜਿਹੜਾ ਪ੍ਰਕਾਸ਼ ਦਿਵਸ ਮਨਾਇਆ ਗਿਆ।
ਜੀ। ਜੀ।
ਸੋ ਇਸ ਤਰੀਕੇ ਦੇ ਨਾਲ ਸ਼ਤਾਬਦੀਆਂ ਮਨਾਈਆਂ ਜਾਂਦੀਆਂ ਨੇ, ਪਰ ਗੱਲ ਇੱਥੇ ਇਹ ਨਹੀਂ ਆ ਵੀ ਪੰਜਾਬ ਸਰਕਾਰ ਮਨਾਵੇ ਜਾਂ ਨਾ ਮਨਾਵੇ।
ਜੀ। ਜੀ।
ਗੱਲ ਇੱਥੇ ਬੁਨਿਆਦੀ ਰੂਪ ਦੇ ਵਿੱਚ ਇਹ ਆ ਕਿ ਪੰਜਾਬ ਸਰਕਾਰ ਦੀ ਮਨਸ਼ਾ ਕੀ ਹੈ।
ਜੀ।
ਜਾਂ ਰਵਾਇਤ ਮੁਤਾਬਕ ਹੁਣ ਤੱਕ ਪੰਜਾਬ ਸਰਕਾਰ ਦੇ ਕਾਰਜ ਹੁੰਦੇ ਆ ਕਿ ਉਹ ਜਿਹੜਾ ਸ਼ਤਾਬਦੀਆਂ ਮੌਕੇ ਜਿਹੜੇ ਅਕਾਦਮਿਕ ਕਾਰਜ ਕਰੇ, ਡਿਵੈਲਪਮੈਂਟ ਦੇ ਕਾਰਜ ਕਰੇ, ਔਰ ਜਿਹੜੇ ਧਾਰਮਿਕ ਕਾਰਜ ਆ ਉਹ ਜਿਹੜੇ ਕਰਨੇ ਹੁੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਿੱਖ ਕੌਮ ਦੀਆਂ ਰਵਾਇਤੀ ਸੰਪਰਦਾਵਾਂ ਜਥੇਬੰਦੀਆਂ ਨੇ।
ਜੀ। ਅੱਛਾ, ਹੁਣ ਸਵਾਲ ਇੱਕ ਇਹ ਆ ਗਿਆ ਕਿ ਜਿਵੇਂ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ 550 ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਸੀ ਸੁਲਤਾਨਪੁਰ ਲੋਧੀ, ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਨਾ, ਉਦੋਂ ਵੀ ਉੱਥੇ ਕਾਫੀ ਵਿਕਾਸ ਕਾਰਜ ਹੋਏ ਸੀ।
ਜੀ
ਤੇ ਪਰ ਇਹ ਇੱਕ ਪਰ ਸਵਾਲ ਹੈ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਆ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਕਾਰ ਤੇ ਸਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਕੱਠੇ ਲੈ ਕੇ ਚੱਲਦੇ ਨੇ।
ਦੇਖੋ, ਹਾਂਜੀ,
ਜਦੋਂ ਤੁਸੀਂ ਜਿਹੜੇ ਪਿਛਲੀਆਂ ਉਦਾਹਰਨਾਂ ਦਿੱਤੀਆਂ, ਜਦੋਂ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਸੀ ਉਦੋਂ ਸ਼੍ਰੋਮਣੀ ਕਮੇਟੀ ਵੱਖਰੇ ਸਮਾਗਮ ਕਰਦੀ ਰਹੀ ਆ। ਜਦੋਂ ਸੁਲਤਾਨਪੁਰ ਲੋਧੀ ਵੀ ਆਈ, ਸਰਕਾਰ ਦੀ ਸਟੇਜ ਵੱਖਰੀ, ਫਿਰ 8-9 ਕਰੋੜ ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੋਲਕ ਚੋਂ ਕੱਢ ਕੇ ਵੱਖਰਾ ਜਿਹੜੇ ਸਟੇਜ ਲਾਈ ਹੈਗੀ, ਉਦੋਂ ਬੜਾ ਫਰਕ ਪੈ ਜਾਂਦਾ ਹੈਗਾ। ਇਹ ਕਿਉਂ, ਇਹਨੂੰ ਇਹ ਕੀ ਕਾਰਨ ਸਮਝਦੇ ਹੋ?
ਦੇਖੋ ਇਹਦੇ ਤੋਂ ਕੋਈ ਇਨਕਾਰ ਹੀ ਨਹੀਂ ਹੋ ਸਕਦਾ ਕਿ ਇੱਥੇ ਕਿਤੇ ਨਾ ਕਿਤੇ ਰਾਜਨੀਤਿਕ ਜਿਹੜੀਆਂ ਲਕੀਰਾਂ ਨੇ ਉਹ ਵੀ ਕੰਮ ਕਰਦੀਆਂ ਆ, ਕਿਉਂਕਿ ਜਦੋਂ ਪੰਜਾਬ ਦੇ ਵਿੱਚ shrimoni akali dal ਦੀ ਸਰਕਾਰ ਹੁੰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ shrimoni akali dal ਇਕੱਠਿਆਂ ਕਰਦੇ ਆ।
ਜੀ।
ਜਦੋਂ ਦੂਸਰੀ ਪਾਰਟੀ ਦੀ ਸਰਕਾਰ ਹੁੰਦੀ ਆ ਉਹ ਕੁਦਰਤੀ ਹੈ, ਕਿਉਂਕਿ ਇੱਕ ਰਾਜਨੀਤਿਕ ਧਾਰਾ ਦੇ ਵਿੱਚੋਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਹੁੰਦਾ ਹੈ, ਇਸ ਤੋਂ ਤੇ ਅਸੀਂ ਇਨਕਾਰ ਨਹੀਂ ਕਰ ਸਕਦੇ। ਤੇ ਅਕਾਲੀ ਦਲ ਦੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਸੱਤਾ ਜਿਹੜੀ ਉਹ ਅਕਾਲੀ ਦਲ ਦੀ ਆ।
ਜੀ।
ਸੋ ਉਹ ਡਿਫਰੈਂਸ ਜਿਹੜੇ ਦੋਨੋਂ ਪਾਸੇ ਰਹਿੰਦੇ ਆ ਸਿਆਸੀ, ਜਿਹੜੀ ਪੰਜਾਬ ਸਰਕਾਰ ਦੇ ਪੱਧਰ ਜਿਵੇਂ ਕਾਂਗਰਸ ਸਰਕਾਰ ਆ ਉਹਦੇ ਵੱਲ ਵੀ ਕੁਝ ਥੋੜ੍ਹੇ ਬਹੁਤੇ ਡਿਫਰੈਂਸ ਤੇ ਰਹਿੰਦੇ ਆ, ਪਰ ਜਿਹੜੀ ਇੱਕ ਚੀਜ਼ ਜਿਹੜੀ ਬੜੀ ਨਿਰਾਸ਼ਾਜਨਕ ਵੇਖਣ 'ਚ ਮਿਲੀ ਹੈ ਕਿ ਜਦੋਂ ਤੋਂ ਪੰਜਾਬ ਦੇ ਵਿੱਚ aam aadmi party ਦੀ ਸਰਕਾਰ ਬਣੀ ਆ, ਇਹ ਸਰਕਾਰ ਬਹੁਤ ਹੀ ਜ਼ਿਆਦਾ ਨਕਾਰਾਤਮਕ ਤਰੀਕੇ ਦੇ ਨਾਲ ਕੰਮ ਕਰ ਰਹੀ।
ਜੀ,
ਜਿਵੇਂ ਅਸੀਂ ਪਿਛਲੇ ਸਾਲ ਦੀ ਮੈਂ ਇੱਕ ਮਿਸਾਲ ਦਿੰਦਾ ਕਿ ਗੁਰੂ ਅਮਰਦਾਸ ਜੀ ਦਾ ਜਿਹੜਾ ਮਨਾਇਆ ਗਿਆ ਸੀ, ਸ਼ਤਾਬਦੀ ਮਨਾਈ ਗਈ ਸੀ ਗੋਇੰਦਵਾਲ ਸਾਹਿਬ, ਤੇ ਉਸ ਦੌਰਾਨ ਜਿਹੜਾ ਆ ਉਹ ਜਿਸ ਪੱਧਰ ਤੇ ਪੰਜਾਬ ਸਰਕਾਰ ਦਾ ਸਹਿਯੋਗ ਲੋੜੀਂਦਾ ਸੀਗਾ ਨਹੀਂ ਕੀਤਾ ਗਿਆ, ਬਲਕਿ ਸਹਿਯੋਗ ਤੇ ਜਾਂ ਕੋਈ ਇਤਿਹਾਸਕ ਕਾਰਜ ਤੇ ਪੰਜਾਬ ਸਰਕਾਰ ਨੇ ਕੀ ਕਰਨੇ ਸੀ।
ਜੀ ਜੀ, ਜੀ,
ਆਮ ਤੌਰ ਤੇ ਨਿਕੰਮੀ ਤੋਂ ਨਿਕੰਮੀ ਸਰਕਾਰ ਵੀ ਹੋਵੇ, ਚਾਹੇ ਕਾਂਗਰਸ ਦੀਆਂ ਸਰਕਾਰਾਂ ਰਹੀਆਂ, ਉਹਨਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਨਹੀਂ ਵੀ ਬਣਦੀ, ਪਰ ਫਿਰ ਵੀ ਉਹਨਾਂ ਨੇ ਪੰਜਾਬ ਦੀ ਡਿਵੈਲਪਮੈਂਟ ਜਿਹੜੇ ਜਿਹੜੇ ਸਥਾਨ ਦਾ ਜਿਹੜਾ ਜਿੱਥੇ ਸ਼ਤਾਬਦੀ ਗੁਰੂ ਸਾਹਿਬ ਦੀ ਮਨਾਈ ਜਾਂਦੀ ਉਸ ਡਿਵੈਲਪਮੈਂਟ ਲਈ ਔਰ ਅਕਾਦਮਿਕ ਪੱਧਰ ਤੇ ਵੀ ਕੁਝ ਕਾਰਜ ਤੇ ਘੱਟੋ ਘੱਟ ਜਿਹੜਾ ਆ ਉਹ ਕੋਈ ਸਰਕਾਰੀ ਯਾਦ ਦੇ ਤੌਰ ਤੇ ਕੋਈ ਡਾਕ ਟਿਕਟ ਵਗੈਰਾ ਜਾਂ ਕੋਈ ਜਿਹੜੀ ਆ ਯਾਦਗਾਰ ਸਥਾਪਿਤ ਕਰਨ ਦੇ ਰੂਪ ਦੇ ਵਿੱਚ ਜਿਹੜਾ ਕੁਝ ਨਾ ਕੁਝ ਉਹ ਕਾਰਜ ਕਰਦੇ ਰਹੇ।
ਜੀ,
ਪਰ ਪੰਜਾਬ ਦੇ ਵਿੱਚ aam aadmi party ਦੀ ਸਰਕਾਰ ਵੇਲੇ ਇਹੋ ਜਿਹਾ ਤੇ ਕੀ ਕਰਨਾ, ਬਲਕਿ ਪਿਛਲੇ ਸਾਲ ਇੰਨੀ ਨਿਰਾਸ਼ਾ ਹੋਈ ਕਿ ਗੋਇੰਦਵਾਲ ਸਾਹਿਬ 'ਚ ਜਦੋਂ ਸ਼ਤਾਬਦੀ ਮਨਾਈ ਗਈ ਗੁਰੂ ਅਮਰਦਾਸ ਜੀ ਦੀ, ਤੇ ਬੜੀ ਹੀ ਨਿਰਾਸ਼ਾਜਨਕ ਤਰੀਕੇ ਦੇ ਨਾਲ ਉੱਥੇ ਵੇਖਿਆ ਗਿਆ ਕਿ ਕੋਈ ਟ੍ਰੈਫਿਕ ਦੇ ਪ੍ਰਬੰਧ ਤੱਕ ਨਹੀਂ ਪੰਜਾਬ ਸਰਕਾਰ ਵੱਲੋਂ ਕੀਤੇ ਗਏ।
ਜੀ, ਜੀ,
ਸਾਫ਼ ਸਫਾਈ ਦਾ ਇੰਨਾ ਮਾੜਾ ਹਾਲ ਸੀ, ਸ਼੍ਰੋਮਣੀ ਕਮੇਟੀ ਬਾਰ-ਬਾਰ ਉਹਨਾਂ ਨੂੰ ਜਿਹੜਾ ਬਾਰ-ਬਾਰ ਯਾਦ ਪੱਤਰ ਭੇਜਦੀ ਰਹੀ, ਪਰ ਕੋਈ ਪੰਜਾਬ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਕੋਈ ਆਪਣਾ ਜਿਹੜਾ ਉੱਥੇ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਪ੍ਰਬੰਧ ਨਹੀਂ, ਜਦ ਕਿ ਲੱਖਾਂ ਲੋਕ ਉੱਥੇ ਪਹੁੰਚੇ ਸੀਗੇ। ਕਿਸੇ ਤਰ੍ਹਾਂ ਦਾ ਵੀ ਕੋਈ ਸਾਫ਼ ਸਫਾਈ, ਕੋਈ ਸੜਕਾਂ ਨਹੀਂ ਬਣਾਈਆਂ ਗਈਆਂ। ਸੋ ਮਤਲਬ ਉਦੋਂ ਵੇਖਣ ਨੂੰ ਆਇਆ ਕਿ ਪੰਜਾਬ ਸਰਕਾਰ ਬਿਲਕੁਲ ਹੀ ਜਿਹੜੀ ਆ ਉਹ ਦੇ ਵਿੱਚੋਂ ਠੀਕ ਹੈ ਕਿ ਪੰਜਾਬ ਪਹਿਲਾਂ, ਜਦੋਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਕਾਂਗਰਸ ਸਰਕਾਰ ਹੁੰਦੀ ਹੈ, ਉਹ ਸ਼੍ਰੋਮਣੀ ਕਮੇਟੀ ਨੂੰ ਨਾ ਵੀ ਸਹਿਯੋਗ ਕਰੇ, ਪਰ ਉਹ ਸ਼ਤਾਬਦੀ ਆਪਣੇ ਤੌਰ ਤੇ ਕੋਈ ਨਾ ਕੁਝ ਜਿਹੜਾ ਉਹ ਯੋਗਦਾਨ ਪਾਉਂਦੀ ਹੈ। ਪਰ ਇਹਨਾਂ ਨੇ ਕੋਈ ਜਿਹੜਾ ਆ ਮਤਲਬ ਇੱਕ ਫੁੱਟੀ ਕੌਡੀ ਵੀ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਨਹੀਂ ਉਹਨਾਂ ਨੇ ਲਾਈ।
ਜੀ।
ਸੋ ਇਸ ਵਾਰ ਇੱਕ ਪਾਸੇ ਤੇ ਕਹਿ ਰਹੇ ਆ ਕਿ ਸੁਝਾਅ ਮੰਗ ਰਹੇ ਆ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਮਨਾ ਰਹੇ ਆਪਾਂ ਸ਼ਹੀਦੀ ਪੁਰਬ, ਔਰ ਇਸ ਦੇ ਨਾਲ ਨਾਲ ਜਿਹੜਾ ਗੁਰੂ ਗੋਬਿੰਦ ਸਿੰਘ ਆਪਣੇ ਅੰਮ੍ਰਿਤਸਰ ਸਾਹਿਬ ਦਾ 450 ਸਾਲਾ ਸਥਾਪਨਾ ਦਿਵਸ ਮਨਾ ਰਹੇ ਆ।
ਸ਼੍ਰੀ ਅੰਮ੍ਰਿਤਸਰ ਸਾਹਿਬ ਦਾ 450 ਜੀ,
ਪਰ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਠੀਕ ਹੈ ਮਨਾਵੇ, ਚੰਗੀ ਗੱਲ ਆ, ਪਰ ਇਸ ਤੋਂ ਪਹਿਲਾਂ ਕੁਝ ਸਵਾਲ ਸਰਕਾਰ ਅੱਗੇ ਖੜੇ ਹੁੰਦੇ ਆ।
ਜੀ,
ਜਦੋਂ ਪੰਜਾਬ ਦੇ ਵਿੱਚ ਇਹਨਾਂ ਨੇ ਸਰਕਾਰ ਬਣਾਉਣੀ ਸੀਗੀ ਤੇ ਅਰਵਿੰਦ ਕੇਜਰੀਵਾਲ ਜਿਹੜਾ ਸੁਪਰੀਮੋ aam aadmi party ਦਾ, ਇਹਨੇ ਉਦੋਂ ਚੋਣ ਮੈਨੀਫੈਸਟੋ ਦੇ ਵਿੱਚ ਵੀ ਵਾਅਦਾ ਕੀਤਾ ਸੀ ਔਰ ਪ੍ਰੈਸ ਕਾਨਫਰੰਸਾਂ ਦੇ ਵਿੱਚ ਵੀ ਵਾਅਦਾ ਕੀਤੇ ਸੀਗੇ ਕਿ ਅਸੀਂ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਵਾਂਗੇ, ਜੋ ਕਿ ਮੁੱਦਤਾਂ ਤੋਂ ਸਿੱਖਾਂ ਦੀ ਮੰਗ ਰਹੀ ਆ।
ਜੀ,
ਧਰਮ ਯੁੱਧ ਮੋਰਚੇ ਦੀ ਵੀ ਇੱਕ ਮੰਗ ਰਹੀ ਆ ਇਹ ਕਿ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਦਰਜਾ ਦਿੱਤਾ ਜਾਵੇ, ਜਿਸ ਤਰ੍ਹਾਂ ਕਿ ਹਿੰਦੂ ਧਰਮ ਦੇ ਪਵਿੱਤਰ ਸਥਾਨ ਹਰਿਦੁਆਰ ਆ ਜਾਂ ਹੋਰ ਸਥਾਨ ਆ, ਉਹਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ। ਉਸ ਧਰਮ ਦੇ ਵਿਰੁੱਧ ਕੋਈ ਵੀ ਜਿਹੜਾ ਉੱਥੇ ਕਰਮ ਜਿਹੜਾ ਕਰਨ ਤੇ ਪਾਬੰਦੀ ਹੁੰਦੀ ਆ, ਮੀਟ ਸ਼ਰਾਬ ਤੇ ਪਾਬੰਦੀ ਹੁੰਦੀ ਆ। ਸੋ ਇਸੇ ਤਰ੍ਹਾਂ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਜਦ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਦਰਬਾਰ ਸਾਹਿਬ ਤੋਂ ਮਹਿਜ਼ 100-150 ਮੀਟਰ ਦੀ ਦੂਰੀ ਤੇ ਹੀ ਬੀੜੀ, ਸ਼ਰਾਬ, ਅੰਡਾ ਮੀਟ ਤੇ ਹੋਰ ਕਈ ਕੁਝ ਨਸ਼ੇ ਜਿਹੜੇ ਉਹ ਵਿਕਦੇ ਸ਼ਰੇਆਮ।
ਚਲੋ ਉਹ ਤੇ ਅਕਾਲੀਆਂ ਦੀ ਸਰਕਾਰ ਵੇਲੇ ਵੀ ਉੱਥੇ ਜਿਹੜਾ ਵਾ ਉੱਥੇ ਇਦਾਂ ਦੇ ਕੰਮ ਜਿਹੜੇ ਚੱਲਦੇ ਰਹੇ ਹੈਗੇ ਨੇ, ਉਹ ਤੇ ਅਕਾਲੀ ਦਲ ਦੀ ਸਰਕਾਰ ਨੂੰ ਚਾਹੀਦਾ ਸੀ ਉਦੋਂ ਕੀਤਾ ਜਾ ਸਕਦਾ।
ਬਿਲਕੁਲ ਨਹੀਂ, ਅਕਾਲੀ ਦਲ ਬਿਲਕੁਲ ਚੱਲਦੇ ਰਹੇ। ਮੈਂ ਇਹ ਗੱਲ, ਅਕਾਲੀ ਦਲ ਵੀ ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਕਰਾਰ ਦੇ ਸਕਦਾ ਸੀ, ਨਹੀਂ ਦਿੱਤਾ, ਉਹ ਵੀ ਗਲਤ ਆ। ਪਰ ਮੈਂ ਗੱਲ ਇਹ ਕਰ ਰਿਹਾ ਵੀ ਜੇ ਸਰਕਾਰ ਦੀ ਇੰਨੀ ਚੰਗੀ ਮਨਸ਼ਾ ਆ, ਅਰਵਿੰਦ ਕੇਜਰੀਵਾਲ ਹੋਰਾਂ ਨੇ ਜਦੋਂ ਵਾਅਦਾ ਕੀਤਾ ਸੀਗਾ ਚੋਣ ਮੈਨੀਫੈਸਟੋ 'ਚ, ਤੇ ਇਹਨਾਂ ਦੀ 2.5-3 ਸਾਲ ਤੋਂ ਉੱਪਰ ਸਰਕਾਰ ਹੋ ਗਈ ਆ।
ਜੀ
ਇਹ ਪਹਿਲਾਂ ਸਭ ਤੋਂ ਪਹਿਲਾਂ ਤੇ ਇਹਨਾਂ ਨੂੰ ਸੰਗਤ ਤੋਂ ਸੁਝਾਅ ਮੰਗ ਰਹੇ ਆ, ਪਹਿਲੇ ਸੁਝਾਆਂ ਤੇ ਪੂਰਾ ਜਿਹੜਾ ਅਮਲ ਕਰ ਲੈਣ, ਜਿਹੜੇ ਕੌਮ ਦੀ ਮੰਗ ਆ ਕਿ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਤਰਜੀਹੀ ਤੌਰ ਤੇ ਸਭ ਤੋਂ ਪਹਿਲਾਂ ਤੇ ਇਹਨਾਂ ਨੂੰ ਅੰਮ੍ਰਿਤਸਰ ਸਾਹਿਬ ਦਾ ਨੂੰ ਜਿਹੜਾ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਚਾਹੀਦਾ।
ਜੀ
ਔਰ ਦੂਜਾ, ਸਿੱਖਾਂ ਦੇ ਪੰਜਾਂ ਤਖਤਾਂ ਦੇ ਵਿੱਚੋਂ ਜਿਹੜਾ ਇਹ ਮੁੱਖ ਇੱਕ ਤਖਤ ਹੈ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤੀਜਾ ਤਖਤ ਜਿਹਨੂੰ ਅਸੀਂ ਕਹਿ ਲੈਂਦੇ ਹਾਂ ਸਿੱਖ ਪੰਥ ਦਾ ਪੰਜਾਂ ਦੇ ਵਿੱਚੋਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਦੁਨੀਆ ਭਰ ਦੇ ਵਿੱਚ ਜਿਹੜਾ ਇੱਥੇ ਸੰਗਤ ਉੱਥੋਂ ਆਉਂਦੀ ਆ।
ਜੀ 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 ਜੀ
ਮਾਝੇ ਤੇ ਦੁਆਬੇ ਨੂੰ ਜੋੜਦਾ ਮਾਰਗ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਦਾ ਮਾਰਗ ਆ।
ਜੀ।
ਉਹਦੀ ਇੰਨੀ ਬਦਤਰ ਹਾਲਤ ਸੀਗੀ, ਸਰਕਾਰ ਲੋਕਾਂ ਨੇ ਪਹਿਲਾਂ ਤੇ ਲੋਕਾਂ ਨੇ ਆਪਣੀਆਂ ਟਰਾਲੀਆਂ ਨਾਲ ਮਿੱਟੀ ਪਾ ਪਾ ਕੇ ਖੱਡੇ ਪੂਰੇ, ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ।
ਜੀ।
ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਕਾਰ ਸੇਵਾ ਵਾਲੀ ਸੰਪਰਦਾ ਜਿਹੜੀ ਸੰਗਤ ਤੋਂ ਰੁਪਈਆ ਰੁਪਈਆ ਇਕੱਠਾ ਕਰਕੇ ਉਹ ਪਿਛਲੇ ਸਾਲ ਤੋਂ ਸੜਕ ਬਣਾ ਰਹੀ ਆ।
ਜੀ।
ਸਰਕਾਰ ਫੇਰ ਬੇਸ਼ਰਮਾ ਵਾਂਗ ਚੁੱਪ ਕਰਕੇ ਬੈਠੀ ਆ। ਕੀ ਸਰਕਾਰ ਦਾ ਪਹਿਲਾਂ ਇਹ ਨਹੀਂ ਦਿਸਦਾ, ਸੁਝਾਅ ਮੰਗਣ ਤੋਂ ਪਹਿਲਾਂ ਇਹ ਨਹੀਂ ਦਿਸਦਾ ਕਿ ਜਿਹੜੇ ਕੰਮ ਕਰਨ ਵਾਲੇ ਉਹ ਪਹਿਲਾਂ ਕਰੀਏ? ਅਨੰਦਪੁਰ ਸਾਹਿਬ ਨੂੰ ਜਿਹੜਾ ਗੜ੍ਹਸ਼ੰਕਰ ਤੋਂ ਸੜਕ ਆਉਂਦੀ ਆ ਤੇ ਲੱਖਾਂ ਸੰਗਤਾਂ ਆਉਂਦੀਆਂ, ਹਰ ਸਾਲ ਆਉਂਦੀਆਂ, ਉਹ ਸੜਕ ਵੱਲ ਕਿਉਂ ਨਹੀਂ ਧਿਆਨ ਦੇ ਰਹੇ?
ਜੀ
ਉਹ ਕਾਰ ਸੇਵਾ ਵਾਲੇ ਵਿਚਾਰੇ ਬਾਬੇ, ਉਹਨਾਂ ਦਾ ਕੰਮ ਥੋੜ੍ਹੀ ਸੜਕਾਂ ਬਣਾਉਣਾ। ਉੱਥੇ ਜਾ ਕੇ ਵੇਖੋ ਵਿਚਾਰੇ ਸੰਗਤ ਆਉਂਦੀ ਜਾਂਦੀ ਸੰਗਤ ਤੋਂ ਉਹ 10-10 5-5 ਰੁਪਏ ਇਕੱਠੇ ਕਰਕੇ ਤੇ ਉਹ ਸੜਕ ਬਣਾ ਰਹੇ ਆ, ਔਰ ਇੰਨੀ ਸ਼ਾਨਦਾਰ ਸੜਕ ਬਣਾ ਰਹੇ, ਤੁਸੀਂ ਵੇਖੋ 4 ਲੇਨ ਸੜਕ ਬਣਾ ਰਹੇ ਆ, ਔਰ ਉਹ ਮਿਸਾਲੀ ਸੜਕ ਹੋਊਗੀ ਕਿ ਤੁਸੀਂ ਵੇਖੋਗੇ ਜਦੋਂ ਅਨੰਦਪੁਰ ਸਾਹਿਬ ਆਓਗੇ ਤੇ ਤੁਹਾਨੂੰ ਪਤਾ ਲੱਗਿਆ ਕਰੇਗਾ ਵੀ ਇੱਦਾਂ ਦਾ ਕਾਰਜ ਕੀਤਾ।
ਜੀ
ਉਹ ਪੰਜਾਬ ਸਰਕਾਰ ਦੇ ਮੂੰਹ ਤੇ ਚਪੇੜ ਆ ਕਿ ਪੰਜਾਬ ਸਰਕਾਰ ਉਹਨਾਂ ਤੋਂ ਬੇਨਤੀ ਕਰਕੇ ਨਹੀਂ ਕਹਿ ਸਕਦੀ ਕਿ ਤੁਸੀਂ ਆਪਣੇ ਧਾਰਮਿਕ ਕਾਰਜ ਕਰੋ, ਅਸੀਂ ਇਹ ਸੜਕ ਬਣਾਉਂਦੇ ਹਾਂ।
ਜੀ ਜੀ।
ਪਰ ਉਹ ਸੰਗਤ ਨੂੰ ਜਾਂ ਬਾਬਿਆਂ ਨੂੰ ਮਜਬੂਰਨ ਬਣਾਉਣੀ ਪਈ ਕਿ ਜਦੋਂ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਫਰਕੀ। ਇਹ ਕੰਮ ਜਿਹੜੇ ਸ਼ਤਾਬਦੀ ਮਨਾਵੇ ਚੰਗੀ ਗੱਲ ਆ, ਪਰ ਜਿਹੜੇ ਕੰਮ ਪਹਿਲੇ ਪਏ ਉਹ ਕਿਉਂ ਨਹੀਂ ਕਰਦੇ? ਇੱਥੋਂ ਪਤਾ ਲੱਗਦਾ ਕਿ ਸਿਰਫ ਪੋਲੀਟੀਕਲ ਇਹਨਾਂ ਦਾ ਕੋਈ ਏਜੰਡਾ ਆ ਜਿਹਦੇ ਕਰਕੇ ਇਹ ਇਸ ਤਰ੍ਹਾਂ ਦੇ ਕਰ ਰਹੇ ਆ। ਜੇ ਇਹਨਾਂ ਨੂੰ ਚਾਹੀਦਾ ਆ ਪਹਿਲਾਂ, ਹੁਣ ਜਿਹੜੇ ਪੰਜਾਬ ਦੇ ਵਿੱਚ ਪਿਛਲੇ 2.5-3 ਸਾਲਾਂ ਤੋਂ ਇਹਨਾਂ ਦੀ ਸਰਕਾਰ ਆ, ਪੰਜਾਬ ਦੇ ਵਿੱਚ ਨੌਜਵਾਨ ਜਿਹੜੇ ਜਿਹੜਾ ਪੰਜਾਬ ਦੇ ਲਈ ਜਾਂ ਇਸ ਖਿੱਤੇ ਦੇ ਲਈ ਸਾਡੇ 10 ਗੁਰੂ ਸਾਹਿਬਾਨ ਨੇ ਖੂਨ ਵਹਾਇਆ, ਆਪਣੇ ਸਰਬੰਸ ਭੱਕ ਵਾਰੇ ਆ।
ਜੀ। ਜੀ।
ਕੀ ਗੁਰੂ ਸਾਹਿਬ ਨੂੰ ਨਹੀਂ ਸੀ ਪਤਾ ਕਿ ਇੱਥੇ ਜਿਹੜਾ ਜ਼ਬਰ ਜ਼ੁਲਮ ਇੰਨਾ ਵੱਧ ਗਿਆ, ਉਹ ਵੀ ਤੇ ਆਪਣਾ ਪਰਿਵਾਰ ਲੈ ਕੇ ਕਿਸੇ ਹੋਰ ਖਿੱਤੇ 'ਚ ਜਾ ਕੇ ਸੁਰੱਖਿਅਤ ਰਹਿ ਸਕਦੇ ਸਕਦੇ ਸੀ, ਪਰ ਉਹਨਾਂ ਨੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਕੁਰਬਾਨੀਆਂ ਦਿੱਤੀਆਂ। ਤੇ ਅੱਜ ਇਹ ਦਿੱਲੀ ਦੱਖਣ ਤੋਂ ਲਿਆ ਕੇ ਬੰਦੇ ਇੱਥੇ ਪੰਜਾਬ 'ਚ ਪ੍ਰਸ਼ਾਸਨ ਕਰਨ ਲਈ ਬਿਠਾਏ ਨੇ। ਅੱਜ ਦੀ ਮਿਸਾਲ ਹੀ ਤੁਹਾਨੂੰ ਦਿੰਨਾ, ਜਿਹੜਾ ਅੱਜ ਅਖਬਾਰਾਂ ਦੇ ਵਿੱਚ ਇਹਨਾਂ ਇਸ਼ਤਿਹਾਰ ਦਿੱਤਾ ਆ, ਕਿੱਦਾਂ ਇਹਨਾਂ ਨੇ ਘਟੀਆ ਕਰਤੂਤ ਕੀਤੀ ਆ ਕਿ ਜਿਹੜਾ ਇਸ਼ਤਿਹਾਰ ਦੇ ਵਿੱਚ ਦਰਬਾਰ ਸਾਹਿਬ ਦੀ ਤਸਵੀਰ ਆ ਉਹ AI ਦੇ ਨਾਲ ਤਿਆਰ ਕੀਤੀ, ਔਰ ਏਡੀ ਉਹ ਦਰਬਾਰ ਸਾਹਿਬ ਜਿਹੜਾ ਕਿ ਸਿੱਖਾਂ ਦੇ ਆਤਮਾ ਆ ਦਰਬਾਰ ਸਾਹਿਬ, ਔਰ ਸਿੱਖਾਂ ਦੀ, ਵਿਸ਼ਵ ਭਰ ਦੇ ਸਿੱਖਾਂ ਦੇ ਆਸਥਾ ਦਾ ਕੇਂਦਰ ਆ। ਦਰਬਾਰ ਸਾਹਿਬ ਦੀ ਜਿਹੜੀ ਤਸਵੀਰ ਆ ਹਰ ਸਿੱਖ ਦੇ ਹਿਰਦੇ ਦੇ ਵਿੱਚ ਉਕਰੀ ਹੋਈ ਆ। ਔਰ ਉਹ
ਮੈਂ ਬੁੱਟਰ ਸਾਹਿਬ ਉਸ ਤੇ ਹੀ ਆਉਣਾ ਚਾਹੁੰਦਾ ਸੀ, ਜਿਹੜੀ ਅੱਜ ਸ਼ਤਾਬਦੀਆਂ ਲੈ ਕੇ ਜਿਹੜੀ ਫੋਟੋ ਲਾਈ ਸ਼੍ਰੀ ਦਰਬਾਰ ਸਾਹਿਬ ਦੀ, ਉਹਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਵੀ ਕਿਹਾ ਕਿ ਮੁੱਖ ਮੰਤਰੀ bhagwant mann ਨੂੰ ਤਾਂ ਪਹਿਲਾਂ ਮਾਫੀ ਮੰਗਣੀ ਚਾਹੀਦੀ ਆ, ਉਹ ਵਿਕਾਸ ਕਾਰਜ ਕਹਿੰਦੇ ਸ਼ਤਾਬਦੀਆਂ ਮਨਾਉਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਹੈਗਾ।
ਹਾਂਜੀ
ਇਹ ਜਿਹੜੀ ਤਸਵੀਰ ਹੈ ਜਿਹੜੀ ਸ਼੍ਰੀ ਹਰਿਮੰਦਰ ਸਾਹਿਬ ਦੀ ਛਾਪੀ ਗਈ ਆ, ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ AI ਦੇ ਤੌਰ ਤੇ ਛਾਪੀ ਗਈ ਹੈ ਐਨੀਮੇਟਡ, ਤਾਂ ਲੱਗਦਾ ਇਹਦੇ 'ਚ ਵੀ ਬਹੁਤ ਵੱਡੀ ਸਹੀ ਨਹੀਂ ਜਿਹੜੀ ਤਸਵੀਰ ਹੈ।
ਦੇਖੋ ਭੁੱਲਰ ਸਾਹਿਬ, ਗੱਲ ਪਤਾ ਕੀ ਆ, ਦਰਬਾਰ ਸਾਹਿਬ ਦੀਆਂ AI ਦੇ ਨਾਲ ਆਪਾਂ ਕੋਈ ਵੀ ਚੀਜ਼ ਕਦੋਂ ਕ੍ਰੀਏਟ ਕਰਦੇ ਆ?
ਜੀ।
ਜਦੋਂ ਸਾਡੀ ਉਹਦੀ ਅਣਹੋਂਦ ਹੋਵੇ ਸਾਡੇ ਕੋਲ।
ਜੀ।
ਜਦੋਂ ਦਰਬਾਰ ਸਾਹਿਬ ਦੀਆਂ ਬੇਅੰਤ ਤਸਵੀਰਾਂ ਜਿਹੜੀਆਂ ਇੰਟਰਨੈਟ ਤੇ ਗੂਗਲ ਤੇ ਉਪਲਬਧ ਨੇ, ਔਰ ਜੇ ਨਾ ਵੀ ਹੋਣ, ਤੁਸੀਂ ਤੁਹਾਡੇ ਪੰਜਾਬ ਸਰਕਾਰ ਦੇ ਲੋਕ ਸੰਪਰਕ ਦੇ ਅਧਿਕਾਰੀ ਹਰ ਜ਼ਿਲ੍ਹਿਆਂ 'ਚ ਬੈਠੇ ਆ, ਤੁਸੀਂ ਇੱਕ ਵਧੀਆ ਪ੍ਰੋਫੈਸ਼ਨਲ ਕੈਮਰਾ ਲੈ ਕੇ ਦਰਬਾਰ ਸਾਹਿਬ ਦੀ ਤਾਜ਼ਾ ਤਸਵੀਰ ਉੱਥੇ ਖਿਚਵਾ ਸਕਦੇ ਜੇ ਸ਼੍ਰੋਮਣੀ ਕਮੇਟੀ ਵਾਲਿਆਂ ਦੇ ਸਹਿਯੋਗ ਦੇ ਨਾਲ।
ਜੀ। ਜੀ। ਜੀ ਜੀ।
ਹਾਂਜੀ, AI ਦੇ ਨਾਲ ਕਿਉਂ ਤਿਆਰ ਹੋਈ ਆ? ਕਿਉਂਕਿ ਇਹ ਜਿਹੜਾ ਕੰਮ ਆ ਇਹ ਦਿੱਲੀ ਵਾਲੀਆਂ ਟੀਮਾਂ ਨੇ ਤੋਂ ਕਰਵਾਇਆ। ਉਹਨਾਂ ਮੂਰਖਾਂ ਨੂੰ ਇੰਨਾ ਨਹੀਂ ਪਤਾ, ਨਾ ਪੰਜਾਬ ਦੀ ਪਰੰਪਰਾ ਦੀ ਸੋਝੀ, ਨਾ ਕਿਸੇ, ਉਹਨਾਂ ਨੇ ਜੋ ਬਣਾ ਕੇ ਲੋਕ ਸੰਪਰਕ ਦੇ ਮਹਿਕਮੇ ਨੂੰ ਭੇਜੀ ਆ, ਜੋ ਉਹਦੇ ਅਧਿਕਾਰੀਆਂ ਨੂੰ ਭੇਜੀ, ਉਹਨਾਂ ਨੂੰ ਉਹੀ ਛਾਪਣ ਜਿਹੜੀ ਉਹਨਾਂ ਨੇ ਛਪਵਾ ਦਿੱਤੀ ਹੈ। ਜੇ ਪੰਜਾਬ 'ਚ ਲੋਕ ਸੰਪਰਕ ਅਧਿਕਾਰੀ ਜਿਹੜੇ ਪੰਜਾਬ ਦੇ ਨੇ, ਕੀ ਉਹ ਕਾਬਲ ਨਹੀਂ ਹੈਗੇ? ਜਿਹੜੇ ਉਹ ਚੰਗੇ ਭਲੇ ਗੁਰਸਿੱਖ ਬੰਦੇ ਜਿਹੜੇ ਏਡੇ ਏਡੇ ਵੱਡੇ ਅਹੁਦਿਆਂ ਤੇ ਲੋਕ ਸੰਪਰਕ ਮਹਿਕਮੇ ਦੇ ਵਿੱਚ ਪੰਜਾਬ ਦੇ ਵਿੱਚ ਬੈਠੇ ਆ, ਕੀ ਉਹਨਾਂ ਤੋਂ ਰਾਏ ਨਹੀਂ ਸੀ ਲਈ ਜਾ ਸਕਦੀ? ਪਰ ਜਦੋਂ ਕੰਮ ਪੰਜਾਬ
ਮਤਲਬ ਤੁਹਾਡੇ ਹਿਸਾਬ ਦੇ ਨਾਲ ਇਹ ਫੋਟੋ ਜਾਣੇ ਅਣਜਾਣੇ ਦੇ ਵਿੱਚ ਨਹੀਂ, ਉਹਨਾਂ ਨੂੰ ਬਿਲਕੁਲ ਪਤਾ ਨਹੀਂ ਹੈ ਨਾ, ਜਿਹੜੇ ਪੰਜਾਬ ਦੇ ਪਬਲਿਕ ਰਿਲੇਸ਼ਨ ਦੇ ਜਿਹੜੇ ਮੁਲਾਜ਼ਮ ਨੇ, ਅਧਿਕਾਰੀ ਨੇ, ਉਹ ਤੇ ਅੱਜ ਕੱਲ੍ਹ ਆਪ ਜਿਹੜੇ ਦਿੱਲੀਓਂ ਆਏ ਨੇ ਉਹਨਾਂ ਦੇ ਮਾਤਹਿਤ ਕੰਮ ਕਰਦੇ ਹੈਗੇ ਨੇ, ਉਹਨਾਂ ਦੀ ਤਾਂ ਕੋਈ ਪੁੱਛ ਗਿੱਛ ਨਹੀਂ ਹੈਗੀ, ਉਹ ਤੇ ਆਪਣੀਆਂ ਤਰੱਕੀਆਂ ਲੈ ਰਹੇ ਨੇ, ਕੁਰਸੀਆਂ ਬਚਾ ਰਹੇ ਨੇ।
ਦੇਖੋ, ਇਹੀ ਗੱਲ ਮੈਂ ਤੁਹਾਨੂੰ ਦੱਸਣ ਲੱਗਾ, ਕੁਝ ਆਫ the record ਕਈਆਂ ਨੇ ਨਾਮ ਦੱਸਣ ਦੀ ਸੂਰਤ ਦੇ ਵਿੱਚ ਕਈ ਬੰਦਿਆਂ ਨੇ ਦੱਸਿਆ ਆ ਲੋਕ ਸੰਪਰਕ ਦੇ ਉੱਚ ਅਧਿਕਾਰੀਆਂ ਨੇ ਕਿ ਸਾਡੇ ਕੋਲੋਂ ਕੁਝ ਨਹੀਂ ਪੁੱਛਿਆ ਗਿਆ, ਜੋ ਪਿੱਛੋਂ ਬਣਾਈ ਅਸੀਂ ਛਾਪ ਦਿੱਤੀ।
ਹੂੰ ਹੂੰ
ਹੁਣ ਇਹੀ ਤੇ ਗੱਲ ਆ, ਜਦੋਂ ਦਿੱਲੀ ਵਾਲੇ ਬੰਦੇ ਲਿਆ ਕੇ ਤੁਸੀਂ ਬਿਠਾਏ ਆ, ਉਹਨਾਂ ਨੇ AI ਨਾਲ ਜਨਰੇਟ ਕੀਤੀ ਆ ਦਰਬਾਰ ਸਾਹਿਬ ਦੇ ਸਰੂਪ ਨਾਲ, ਕਿੱਡੀ ਵੱਡੀ ਉਹ ਤਸਵੀਰ ਵੇਖੋ, ਕਿਸੇ ਤਰੀਕੇ ਦੇ ਨਾਲ ਉਹ ਦਰਬਾਰ ਸਾਹਿਬ ਦੀ ਜਾਪਦੀ ਆ।
ਹੂੰ ਹੂੰ
ਦਰਬਾਰ ਸਾਹਿਬ ਕੋਈ ਆਮ ਇਮਾਰਤ ਨਹੀਂ ਹੈਗੀ।
ਜੀ
ਦਰਬਾਰ ਸਾਹਿਬ ਸਿੱਖਾਂ ਦੀ ਇੱਕ ਵਿਰਾਸਤ ਦਾ ਧੁਰਾ ਆ, ਸਿੱਖਾਂ ਦੀ ਆਤਮਾ ਆ, ਉਹਨਾਂ ਦੀ ਰੂਹਾਨੀਅਤ ਦਾ ਕੇਂਦਰ ਆ, ਸਿੱਖ ਫਲਸਫੇ ਦਾ ਜਿਹੜਾ ਉਹ ਇੱਕ ਫਲਸਫੇ ਦਾ ਸਥੂਲ ਰੂਪ ਆ।
ਜੀ।
ਗੁਰੂ ਦਰਬਾਰ ਸਾਹਿਬ ਦਾ ਜਿਹੜੀ ਬਣਤਰ ਆ, ਉਹ ਕੋਈ ਆਮ ਆਰਕੀਟੈਕਟ ਨਹੀਂ ਹੈਗਾ, ਉਹਦੇ ਵਿੱਚ ਇੱਕ ਫਲਸਫਾ ਲੁਕਿਆ ਹੈ। ਜਿਵੇਂ ਚਾਰ ਦਰਵਾਜ਼ੇ ਆ, ਉਹ ਸਰੋਵਰ, ਪਵਿੱਤਰ ਸਰੋਵਰ ਦੇ ਵਿੱਚ ਉਹ ਜਿਹੜਾ ਕਲਯੁੱਗ ਦਾ ਬੋਹਿਥ ਆ, ਜਿਹੜਾ ਸੰਸਾਰ ਦੇ ਤੋਂ ਤਾਰਨ ਵਾਲਾ ਜਹਾਜ਼ ਆ, ਉਹ ਦਰਬਾਰ ਸਾਹਿਬ ਜਿਹੜਾ ਗੁਰੂ ਅਰਜਨ ਦੇਵ ਜੀ ਨੇ ਬਣਾਇਆ। ਸੋ ਇਸ ਜਿਹੜਾ ਉਹਦੀ ਸਰੂਪ ਦੇ ਨਾਲ ਉਹਦੀ ਤਸਵੀਰ ਨੂੰ ਇਹਨਾਂ ਨੇ ਕੀਤਾ, ਇਹ ਬੜੀ ਵੱਡੀ ਬੱਜਰ ਗਲਤੀ ਆ। ਮੁੱਖ ਮੰਤਰੀ ਨੂੰ ਮਾਫੀ ਮੰਗਣੀ ਚਾਹੀਦੀ ਆ ਤੇ ਇਹਨਾਂ ਨੂੰ ਇਹਦੇ ਤੋਂ ਥੋੜਾ ਸਬਕ ਸਿੱਖਣਾ ਚਾਹੀਦਾ। ਜਦੋਂ ਤੁਹਾਡੇ ਕੋਲ ਪੰਜਾਬ ਸਰਕਾਰ, ਪੰਜਾਬ ਦੇ ਅਧਿਕਾਰੀ ਨੇ, ਪੰਜਾਬ ਦੇ ਜੰਮੇ ਪਲੇ ਨੇ, ਪੰਜਾਬ ਦੀ ਵਿਰਾਸਤ ਦੇ ਵਿੱਚ ਰਚੇ ਮਚੇ ਬੰਦੇ ਨੇ, ਉਹਨਾਂ ਤੋਂ ਕੰਮ ਕਿਉਂ ਨਹੀਂ ਕਰਾਉਂਦੇ? ਇਹ ਦਿੱਲੀ ਵਾਲਿਆਂ ਤੋਂ ਕਿਉਂ ਕਰਾਈ ਇਹ ਕਰਤੂਤ? ਸੋ ਇਹ ਬੜੀ ਵੱਡੀ ਗੱਲ ਆ।
ਪਰ ਹੁਣ ਤੁਹਾਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਚਲੋ ਮੁੱਖ ਮੰਤਰੀ bhagwant mann ਮਾਫੀ ਮੰਗਦੇ ਕਿ ਨਹੀਂ ਮੰਗਦੇ, ਉਹਨਾਂ ਤੇ ਨਿਰਭਰ ਕਰਦਾ, ਉਹ ਪੰਜਾਬ ਨੇ ਦੇਖਣਾ, ਕੌਮ ਨੇ ਦੇਖਣਾ ਹੈਗਾ। ਪਰ ਜੇ ਪੰਜਾਬ ਸਰਕਾਰ ਜੇ ਦੋ ਵੱਡੇ ਦਿਹਾੜੇ ਮਨਾਉਣਾ ਚਾਹੁੰਦੇ ਨੇ, ਇਹਦੇ ਮਤਲਬ ਤੁਹਾਨੂੰ ਲੱਗਦਾ ਨਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਪੰਜਾਬ ਸਰਕਾਰ ਦੇ ਜਾਂ ਪੰਜਾਬ ਸਰਕਾਰ ਦੇ ਜਿਹੜੇ MLA ਨੇ, ਜਿਹੜੇ ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ, ਉਹਨਾਂ ਦੀ ਇੱਕ ਸਾਂਝੀ ਇੱਕ ਕਮੇਟੀ ਬਣ ਜਾਂਦੀ ਤੇ ਫਿਰ ਗੱਲ ਅੱਗੇ ਤੁਰਦੀ?
ਦੇਖੋ, ਇਹਦੇ ਲਈ ਪਤਾ ਇਹ ਜਿਹੜਾ ਸੁਝਾਅ ਬਾਅਦ ਚ ਮੰਗੀਦੇ ਆ, ਪਹਿਲਾਂ ਉਹਦਾ ਇੱਕ ਜ਼ਮੀਨ ਤਿਆਰ ਕੀਤੀ ਜਾਂਦੀ ਹੁੰਦੀ ਕਿਸੇ ਵੀ ਕਾਰਜ ਲਈ।
ਜੀ।
ਪਹਿਲਾਂ ਤਾਂ ਇਹਨਾਂ ਨੂੰ ਚਾਹੀਦਾ ਸੀ ਤੁਹਾਡੇ ਕੋਲ ਅਕਾਦਮਿਕ ਪੱਧਰ ਤੇ ਪੰਜਾਬ 'ਚ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਗੁਰਸਿੱਖ ਪ੍ਰੋਫੈਸਰ ਨੇ, ਡੀਨ ਨੇ, ਹੋਰ ਉੱਚ ਅਹੁਦਿਆਂ ਤੇ ਬੈਠੇ ਨੇ, ਪੰਜਾਬ ਸਰਕਾਰ ਦੇ ਲੋਕ ਸੰਪਰਕ ਮਹਿਕਮੇ 'ਚ ਉੱਚ ਅਧਿਕਾਰੀ ਨੇ, ਫਿਰ ਪੰਜਾਬ ਦੇ ਤੁਹਾਡੀ ਗੱਲ ਠੀਕ ਹੈ ਜਿਹੜੇ ਅੰਮ੍ਰਿਤਧਾਰੀ MLA ਨੇ ਪੰਜਾਬ ਇਹਨਾਂ ਦੇ aam aadmi party ਦੇ ਨੇ ਜਾਂ ਦੂਜੀਆਂ ਪਾਰਟੀਆਂ ਦੇ ਵੀ ਨੇ, ਜਿਹੜੇ ਗੁਰਸਿੱਖ ਜਿਹੜੇ ਵਿਧਾਇਕ ਨੇ ਜਾਂ ਹੋਰ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਬੁੱਧੀਜੀਵੀ ਨੇ, ਉਹਨਾਂ ਨਾਲ ਪਹਿਲਾਂ ਕੁਝ ਮੀਟਿੰਗਾਂ ਕਰਨੀਆਂ ਚਾਹੀਦੀਆਂ ਸੀ। ਇੱਕ ਜ਼ਮੀਨੀ ਖਾਕਾ ਤਿਆਰ ਕਰਨਾ ਚਾਹੀਦਾ ਸੀ, ਪੰਜਾਬ ਸਰਕਾਰ ਕੀ ਕਰਨਾ ਚਾਹੁੰਦੀ ਆ, ਗੁਰੂ ਸਾਹਿਬ ਦੇ ਸਿਮਰਤੀ ਦੇ ਵਿੱਚ ਕੀ ਹੋਣਾ ਚਾਹੀਦਾ ਆ ਜਿਹੜਾ ਕਿ ਯਾਦਗਾਰੀ ਬਣੇ। ਉਸ ਤੋਂ ਬਾਅਦ ਸੁਝਾਆਂ ਦਾ ਜਿਹੜਾ ਪੜਾਅ ਅਗਲਾ ਹੁੰਦਾ ਆ। ਹੁਣ ਇਹ ਪਹਿਲਾਂ ਸੁਝਾਅ ਲੈ ਕੇ ਕੀ ਕਰਨਗੇ, ਅਗਲੇ ਪੜਾਅ 'ਚ ਕੀ ਕਰਨਗੇ, ਜਦੋਂ ਇਹਨਾਂ ਕੋਲ ਪਹਿਲਾਂ ਹੀ ਕੋਈ ਉਹਦਾ ਢਾਂਚਾ ਹੀ ਤਿਆਰ ਨਹੀਂ ਆ, ਕੋਈ ਬੁਨਿਆਦ ਹੀ ਨਹੀਂ ਉਹਦੀ ਬਣੀ, ਤੇ ਇਹ ਸੁਝਾਅ ਲੈ ਕੇ ਕੀ ਕਰਨਗੇ ਉਹਦਾ? ਤੇ ਇਸ ਤਰੀਕੇ ਦੇ ਨਾਲ ਇਹ ਜਿਹੜੀ ਹੈ ਨਾ ਮਤਲਬ ਗੈਰ ਸੰਜੀਦਗੀ ਵਾਲੇ ਕੰਮ ਇਹਨਾਂ ਦੇ ਨੇ।
ਜੀ ਜੀ
ਉਹਦਾ ਕਾਰਨ ਸਿਰਫ ਮੈਨੂੰ ਇਹ ਲੱਗਦਾ ਇਹੀ ਆ ਕਿ ਜਿਹੜੇ ਪੰਜਾਬ ਤੋਂ ਬਾਹਰੋਂ ਆ ਕੇ ਪੰਜਾਬ ਦੇ ਪ੍ਰਸ਼ਾਸਨ ਨੂੰ ਚਲਾ ਰਹੇ ਆ, ਉਹਨਾਂ ਨੂੰ ਪਤਾ ਨਹੀਂ ਹੈਗਾ ਕਿ ਪੰਜਾਬ 'ਚ ਤੇ ਦਿੱਲੀ 'ਚ ਜ਼ਮੀਨ ਅਸਮਾਨ ਦਾ ਅੰਤਰ ਆ।
ਜੀ।
ਸੋ ਇਸ ਕਰਕੇ ਇਹ ਚੀਜ਼ਾਂ ਚੰਗੀ ਗੱਲ ਆ, ਇਹ ਅਸੀਂ ਇਹ ਨਹੀਂ ਕਹਿੰਦੇ ਕਿ ਪੰਜਾਬ ਸਰਕਾਰ ਮਨਾਵੇ ਨਾ ਮਨਾਵੇ, ਪਰ ਉਹ ਗੁਰੂ ਸਾਹਿਬ ਦੇ ਜਿਹੜੀ ਆ ਫਿਲਾਸਫੀ ਦੇ ਸੰਦਰਭ 'ਚ ਮਨਾਵੇ ਔਰ ਸਮੁੱਚੇ ਜਿਹੜੇ ਪੰਜਾਬ ਦੇ ਜਿਹੜੇ ਹਿਤੈਸ਼ੀ ਲੋਕ ਨੇ ਜਾਂ ਪੰਥ ਦਰਦੀ ਨੇ ਜਾਂ ਜਿਹੜੇ ਵਿਦਵਾਨ ਨੇ, ਉਹਨਾਂ ਦੀ ਰਾਏ ਦੇ ਨਾਲ ਮਨਾਵੇ ਔਰ ਚੰਗੇ ਸਾਰਥਕ ਰੂਪ ਦੇ ਵਿੱਚ ਮਨਾਵੇ।
ਚਲੋ, ਬਹੁਤ ਬਹੁਤ ਸ਼ੁਕਰੀਆ ਬੁੱਟਰ ਸਾਹਿਬ, ਤੁਸੀਂ ਆਪਣਾ ਦਲੀਲਾਂ ਦਿੱਤੀਆਂ, ਪੱਖ ਰੱਖਿਆ, ਤੁਹਾਡਾ ਧੰਨਵਾਦ ਜੀ।
ਧੰਨਵਾਦ ਜੀ।